ਬੱਕਰੇ ਦੀਆਂ ਸੀਟੀਆਂ ਦੇ ਚੱਕਰ 'ਚ ਇਹਨਾਂ ਦੀਆਂ ਚੀਕਾਂ ਨਾ ਜ਼ਿਆਦਾ ਪਵਾ ਦੀ। ਮੇਰੀ ਮਾਸੀ ਦਾ ਮੁੰਡਾ ਆ, ਸ਼ਾਮ ਤੱਕ ਇਹਨਾਂ ਵੇ ਲਾਮਾ ਆ ਜੇ ਮੈਨੂੰ।
ਉਹ ਬੇਫਿਕਰ ਰਹੋ ਜਨਾਬ, ਕੁਛ ਨਹੀਂ ਹੁੰਦਾ।
ਚੱਲ ਫਿਰ ਪਾ ਦੇ ਕਾਰਵਾਈ। ਉਹ ਹਰਪਾਲ, ਇਧਰ ਆ ਲੈ ਜਾ ਯਾਰ।
ਜੀ ਜਨਾਬ।
ਲਓ ਬਈ, ਧਰਤੀਆਂ ਮੁੰਸ਼ੀ ਜੀ ਨੇ ਖੁੰਬਾਂ। ਬਸ 10-15 ਮਿੰਟ ਲੱਗਣਗੇ, ਓਨਾ ਚਿਰ ਆਪਾਂ ਗੱਲਾਂ ਬਾਤਾਂ ਮਾਰਦੇ ਹੈ।
ਇੱਥੇ ਹੀ ਆ ਜਨਾਬ, ਅਸੀਂ ਕਿੱਥੇ ਜਾਣਾ, ਖੁੰਬਾਂ ਖਾ ਕੇ ਹੀ ਜਾਵਾਂਗੇ, ਇਹਦੀ ਖੁੰਬ ਠਪਾ ਕੇ ਹੀ ਜਾਵਾਂਗੇ।
ਜਨਾਬ, ਆ ਗਵਾਹ ਦੇ ਬਿਆਨ ਕਰ ਲਈਏ ਦਰਜ ਜੀ ਅੰਦਰ ਵਾਲੇ ਰਜਿਸਟਰ 'ਚ?
ਹਾਂ ਹਾਂ, ਚਲੋ।
ਆਓ ਜੀ।
ਜਾਓ, ਆ ਗਿਆ ਉਹ ਕਾਰਵਾਈ।
ਜ਼ਰੂਰੀ ਹੈ ਫਿਰ ਕਾਗਜ਼ੀ ਕਾਰਵਾਈ ਵੀ ਕਰਨੀ ਪੈਂਦੀ ਹੈ।
ਨਹੀਂ ਨਹੀਂ ਜੀ, ਜ਼ਰੂਰੀ ਜ਼ਰੂਰੀ ਕਿ ਪ੍ਰੂਫਾਂ ਦੇ ਨਾਲ ਹੀ ਬੰਦਾ ਮਾਰੋ।
ਹਾਂ, ਬਿਆਨ ਨੋਟ ਕਰਨੇ ਪੈਂਦੇ ਹੈ ਨਾ। ਉਹ ਕੋਈ ਨਹੀਂ, ਕੋਈ ਨਹੀਂ, ਮੇਰਾ ਖਿਆਲ ਬਿਆਨਾਂ ਵਾਲਾ ਰਜਿਸਟਰ ਡਿੱਗ ਪਿਆ ਮੁੰਸ਼ੀ ਦਾ। ਹੋਰ ਸੁਣਾਓ?
ਬਸ ਵਧੀਆ ਜੀ।
ਹਾਂ, ਠੀਕ ਠਾਕ? ਹਾਂ।
ਕੰਮ ਕੁਮ ਚੱਲਣ ਡਿਆ ਹੋਣਾ ਅੰਦਰ ਕੇ।
ਹਾਂ ਹਾਂ, ਉਹ ਬਿਆਨ ਲਿਖਦਾ ਨਾ, ਕਈ ਵਾਰੀ ਰਜਿਸਟਰ ਹੱਥੋਂ ਜਾ ਪੈਂਦਾ ਥੱਲੇ, ਉਹਦੀਆਂ ਆਵਾਜ਼ਾਂ ਵੂਜਾਂ ਆਉਂਦੀਆਂ ਨੇ, ਕੋਈ ਘਬਰਾਉਣ ਦੀ ਲੋੜ ਨਹੀਂ। ਹਾਂ ਵੀ ਗੁਲਸ਼ਨ, ਹੋ ਗਏ ਸਹੀ ਸਹੀ ਬਿਆਨ ਨੋਟ?
ਹਾਂਜੀ ਜਨਾਬ, ਹੋ ਗਏ ਜੀ।
ਬਹਿ ਜਾਓ, ਬਹਿ ਜਾਓ। ਹੁਣ ਤੁਹਾਡੇ ਬਾਹਰਲੇ ਰਜਿਸਟਰ ਤੇ ਵੀ ਬਿਆਨ ਨੋਟ ਕਰਦੇ ਆ।
ਬਸ ਬੈਠੇ ਜਨਾਬ, ਬੈਠੇ ਹੀ ਗਏ ਹੋਣੇ। ਹੁਣ ਜੀ ਜਿਹਾ ਨਹੀਂ ਕਰਨ ਡਿਆ ਬਹਿਣ ਨੂੰ, ਇਦਾਂ ਖਲੋਤੇ ਖਲੋਤੇ ਹੀ ਕਰ ਲਓ ਜੀ ਬਿਆਨ।
ਅੱਛਾ, ਚਲੋ ਲਿਖਾਓ ਫਿਰ।
ਇਹ ਭਾਨਾ ਗਿਆ ਵਾ ਗੱਡੀ ਦੇ ਕੋਲ ਤੇ ਇਹਨੇ ਜਾ ਕੇ ਚਾਬੀ ਲਾਈ ਆ।
ਹਾਂ। ਹਾਂ।
ਫੇਰ ਚਾਬੀ ਲਾਈ ਆ, ਫੇਰ ਲਾਈ ਆ ਤੇ ਗੱਡੀ ਲੈ ਗਿਆ ਤੇ ਜਾ ਕੇ ਆਪਣੀ ਕੁੜੀ ਨੂੰ ਦੇਤੀ ਇਹ ਗੱਡੀ। ਤੇ ਕੁੜੀ ਨੇ ਜਿੱਦਾਂ ਹੀ ਖੇਡਣਾ ਸ਼ੁਰੂ ਕੀਤਾ ਹੈ ਜੀ, ਤੇ ਗੱਡੀ ਦੀਆਂ ਲਾਈਟਾਂ ਜਗ ਪਈਆਂ। ਉਹ ਦੁਕਾਨਦਾਰ ਆਇਆ ਫਿਰ ਇਹਦੇ ਕੋਲ ਤੇ ਇਹਨਾਂ ਦੀ ਆਪਸੀ ਕੋਈ ਬਹਿਸਬਾਜ਼ੀ ਹੋਈ ਹੈ ਜੀ। ਮੈਂ ਤੇ ਫਿਰ ਚਲ ਗਿਆ, ਮੈਨੂੰ ਤੇ ਇੰਨਾ ਕੁ ਪਤਾ ਜੀ।
ਜਨਾਬ, ਉਹ ਮੇਲੇ 'ਚ ਮਾੜੀ ਜਿਹੀ ਗੱਲ ਹੋਈ, ਉਹ ਤੇ ਉਦੋਂ ਮੁੱਕ ਗਈ।
ਹਾਂ।
ਉਹ ਮੇਲੇ ਦੀ ਗੱਲ ਹੀ ਮਿੱਟੀ ਪਾਓ ਜਨਾਬ।
ਐਵੇਂ ਮਿੱਟੀ ਪਾਓ ਸਾਡੇ ਕੀਤੇ ਕਰਾਏ ਤੇ। ਓਏ ਉਹ ਗੱਡੀ ਦੱਸ ਜਿਹੜੀ ਇਹਦੇ ਘਰ ਖਲੋਤੀ ਆ।
ਕਿੱਦਾਂ?
ਓਏ ਉਹਦੀ ਵੱਡੀ ਕਾਰ ਜਿਹੜੀ ਆ ਲੈ ਕੇ ਗਿਆ ਸੀ ਅਲਟੋ।
ਕਿਹਨੂੰ?
ਅਜੇ ਤੇ ਇੱਕੋ ਪੜੇ ਨੇ ਗ੍ਰਾਮਰ ਲੱਗੀ ਆ ਵੀਰੋ। ਅਣਖ ਉਹ ਕੁੱਟ-ਕੁੱਟ ਕੇ ਜਿਹੜੀ ਦਮੂਸਿਆਂ ਨਾਲ ਭਰੀ ਆ ਉਹ ਅਣਖ।
ਹਾਂ, ਹਾਂਜੀ, ਹੋਰ ਤੁਸੀਂ ਕੋਈ ਬਿਆਨ ਨੋਟ ਕਰਾਉਣਾ?
ਉਹ ਭਰਾਵਾ ਜਿਹੜੀ ਅਲਟੋ ਕਾਰ।
ਮੈਂ
ਓਏ, ਅਲਟੋ ਕਾਰ ਦੀ ਗੱਲ ਨਹੀਂ ਕੀਤੀ ਤੂੰ?
ਆਹੋ।
ਉਹ ਜਨਾਬ, ਐਲਟੋ ਨਹੀਂ ਜੀ, ਮੈਂ ਐਲ ਐਲ ਤੋਂ ਕਿਹਾ ਸੀ, ਐਲ ਤੋਂ। ਉਹ ਲੰਮੀ ਜੀ ਕਾਰ ਨਹੀਂ ਹੁੰਦੀ ਜੀ।
ਅੱਛਾ ਅੱਛਾ, ਲਿਮੋਜ਼ਿਨ।
ਹਾਂ, ਉਹੀ ਉਹੀ ਮਰੂਤੀ।
ਚੰਗਾ ਜਨਾਬ, ਮੈਨੂੰ ਦੋ ਜੀ ਫਿਰ ਛੁੱਟੀਆਂ, ਮੈਂ ਨਿਕਲਾਂ ਲੋ ਲਿਆ, ਮੇਰੇ ਤੇ ਕੰਮ ਬੜੇ ਪਏ ਜੀ ਕਰਨ ਵਾਲੇ।
ਤੁਸੀਂ ਨਿਕਲੋ, ਜੇ ਫਿਰ ਕਦੇ ਬਿਆਨ ਨੋਟ ਕਰਨ ਦੀ ਲੋੜ ਪਈ ਤਾਂ ਤੁਹਾਨੂੰ ਥਾਣੇ ਸੱਦਾਂਗੇ। ਹੈ
ਠੀਕ ਹੈ ਜਨਾਬ।
ਲਓ ਜਨਾਬ, ਆਹ ਤਾਂ ਗੱਲ ਹੀ ਹੋਰ ਨਿਕਲੀ। ਐਵੇਂ ਭਲੇ ਮਾਨਸ ਬੰਦੇ ਨੂੰ ਫਸਾਉਣ ਲੱਗੇ ਸੀ। ਇਹਨਾਂ ਦੇ ਤਾਂ ਮਾਨਹਾਨੀ ਦਾ ਪਰਚਾ ਚਾਹੀਦਾ ਜਨਾਬ।
ਹਾਂ ਜਨਾਬ, ਲਿਖੋ ਮੇਰੇ ਵੱਲੋਂ ਦਰਖਾਸਤ ਤੇ ਕਰੋ ਇਹਨਾਂ ਦੇ ਪਰਚਾ।
ਕਿਹੜਾ ਪਰਚਾ? ਸਾਨੂੰ ਤੇ ਗਵਾਹ ਨੇ ਕਿਹਾ ਤੇ ਅਸੀਂ ਆਏ ਆ।
ਵੇਖੋ ਬਈ, ਗਵਾਹ ਤੁਹਾਡੇ ਖਿਲਾਫ ਬਿਆਨ ਕੋਈ ਹੋਰ ਹੀ ਦੇ ਗਿਆ, ਮਾਨਹਾਨੀ ਦਾ ਪਰਚਾ ਤਾਂ ਬਣਦਾ ਵੀ। ਗੁਲਸ਼ਨ, ਕਰੋ ਪਰਚੇ ਦੀ ਤਿਆਰੀ।
ਕਿਹੜੀ ਮਾਨਹਾਨੀ ਜਨਾਬ? ਮਾਨਹਾਨੀ ਤਾਂ ਉਹਦੀ ਹੁੰਦੀ ਜਿਹਦਾ ਕੋਈ ਮਾਨ ਹੋਵੇ। ਕੰਜਰ ਜਿਹਾ ਬੰਦਾ ਹੈ, ਮੇਰੇ ਨਾਲ ਪਿੰਡ ਜਾ ਕੇ ਵੇਖ ਲਓ, ਕੱਲਾ ਕੱਲਾ ਘਰ ਫੋਲੋ, ਇਹਦੀ ਢੇਲੇ ਦੀ ਇੱਜ਼ਤ ਨਹੀਂ ਜੇ ਪਿੰਡ 'ਚ।
ਉਹ ਵੇਖੋ ਭਾਈ ਸਾਹਿਬ, ਪਿੰਡ ਦੇ ਵਿੱਚ ਇੱਜ਼ਤ ਹੋਵੇ ਨਾ ਹੋਵੇ, ਕਾਨੂੰਨ ਦੀਆਂ ਨਜ਼ਰਾਂ 'ਚ ਸਭ ਦੀ ਇੱਜ਼ਤ ਹੁੰਦੀ ਹੈ, ਇਹਨਾਂ ਦੀ ਵੀ ਹੈਗੀ ਹੈ।
ਜਨਾਬ, ਕਾਨੂੰਨ ਨੂੰ ਵੀ ਤੇ ਤੁਸੀਂ ਦੱਸਣਾ ਵਾ, ਇੱਥੇ ਲੈ ਛੱਡੋ ਕਿ ਬੰਦਾ ਚਵਲੀ ਆ।
ਜਨਾਬ, ਕਦੀ ਚਵਲ ਕਦੀ ਕੰਜਰਾਂ ਦਾ, ਮੈਂ ਪਰਚਾ ਕਰਾ ਕੇ ਹੀ ਜਾਣਾ ਇੱਥੇ ਹੁਣ।
ਗੋਪੀ, ਧਰਾਵਾਂ ਤੁਹਾਡੇ ਤੇ ਵੱਧਦੀਆਂ ਜਾ ਰਹੀਆਂ, ਤੇ ਇਦੋਂ ਪਹਿਲਾਂ ਕਿ ਕੰਮ ਹੋਰ ਖਿੱਲਰ ਜੇ, ਆਪਾਂ ਗੱਲ ਅੱਗੇ ਨਹੀਂ ਵਧਣ ਦੇਣੀ, ਇੱਥੇ ਮੁਕਾਉਣੀ ਹੈ।
ਕਰੋ ਵੀਰ ਜੀ ਹੱਲ ਫਿਰ।
ਵੇਖੋ ਭਾਨਾ ਜੀ, ਤੁਸੀਂ ਉਹ ਪਿੰਡ ਦੇ ਮੋਹਤਬਰ ਬੰਦੇ ਤੇ ਇੱਧਰ ਇਹ ਆਪਣੇ ਰਿਸ਼ਤੇਦਾਰ, ਆਪਾਂ ਗੱਲ ਪਰਚੇ ਤੱਕ ਨਹੀਂ ਲੈ ਕੇ ਜਾਣੀ, ਇੱਥੇ ਖਤਮ ਕਰਨੀ ਹੈ। ਦੱਸੋ ਕਿਵੇਂ ਕਰੀਏ?
ਤੁਹਾਡਾ ਕਹਿਣਾ ਤਾਂ ਆਪਾਂ ਮੋੜ ਨਹੀਂ ਸਕਦੇ। 20-20 ਹਜ਼ਾਰ ਰੁਪਈਆ ਤੇ 20-20 ਪਟੇ ਮਰਾ ਦਿਓ ਇਹਨਾਂ ਦੇ, ਆਪਣਾ ਫੈਸਲਾ ਹੀ ਆ।
ਐਂ ਕਹਿੰਦਾ ਪਟੇ ਮਰਾ ਦੇਂਗਾ ਤੂੰ ਓਏ, ਖਾਲਾ ਜੀ ਦਾ ਵਾੜਾ। ਦੱਸੋ ਵੀਰ ਜੀ ਇਹਨੂੰ।
ਵਾਹ ਭਾਨਾ ਜੀ ਵਾਹ, ਤੁਸੀਂ ਮੁੰਡੇ ਨੂੰ ਮਾਮੂਲੀ ਜਿਹੀ ਸਜ਼ਾ ਦੇ ਕੇ ਮਾਫ ਕਰਤਾ ਜੀ। ਕਿਆ ਉੱਚੀ ਸੋਚ ਹੈ ਤੁਹਾਡੀ, ਮੁਰੀਦ ਹੋ ਗਿਆ ਮੈਂ ਤੁਹਾਡਾ।
ਮਾਮੂਲੀ ਹੈ ਵੀਰ ਜੀ।
ਗੋਪੀ, ਤੁਸੀਂ ਇੱਕ ਮਿੰਟ ਮੇਰੇ ਨਾਲ ਗੱਲ ਸੁਣੋ। ਭਾਨਾ ਜੀ ਤੁਸੀਂ ਬੈਠੋ, ਆਇਆ ਮੈਂ। ਗੱਲ ਸੁਣੋ ਮੇਰੀ, ਅੱਜ ਗਵਾਹ ਆਪਣੇ ਵੱਲ ਦਾ ਜੀ, ਜੇ ਕੱਲ ਤੁਹਾਡੇ ਮੁੱਕਰ ਗਿਆ ਨਾ, ਤੁਸੀਂ ਬੱਜੇ ਨਹੀਂ ਜੇ ਛੁੱਟਣਾ, ਫਿਰ ਕਹੋਗੇ ਮੈਂ ਦੱਸਿਆ ਨਹੀਂ। ਅਕਰ ਕੋ 20-20 ਹਜ਼ਾਰ ਰੁਪਈਆ ਤੇ 20-20 ਪਟੇ ਤਾਂ ਕੁਛ ਵੀ ਨਹੀਂ, ਦੋ ਚਾਰ ਪਟਿਆਂ ਦੀ ਪੀੜ ਹੋਣੀ, ਉਹ ਤੋਂ ਮੁੜ ਕੇ ਮਾਸ ਸੌ ਜਾਣਾ, ਬਾਕੀਆਂ ਦਾ ਤੁਹਾਨੂੰ ਮਸਾ ਪਤਾ ਨਹੀਂ ਜੇ ਲੱਗਣਾ। ਫਿਰ ਭਾਵੇਂ ਅੱਗੇ ਬਹਿ ਕੇ ਰਸ ਖਾਈ ਚੱਲਿਓ।
ਜਨਾਬ, ਰਸ ਵੀ ਖਾਣੇ ਪੈਣਗੇ?
ਰਸ ਨੂੰ ਯਾਰ ਤੂੰ ਪ੍ਰਭਾਤ ਫੇਰੀ ਤੇ ਆਇਆ, ਤੇਰੀ ਗੱਲ 'ਚ ਵੀ ਉੱਕਾ ਰਸ ਨਹੀਂ, ਕਿੱਥੋਂ ਲੈ ਕੇ ਆਇਆ ਇਹਨੂੰ?
ਵੀਰ ਜੀ, ਹੁਣ ਤੁਸੀਂ ਸਾਡੇ ਪਟੇ ਮਾਰੋਗੇ?
ਨਾ ਮੇਰਾ ਵੀਰ ਨਾ, ਅੱਜ ਇਹ ਗੱਲ ਕਹਿਤੀ, ਮੁੜ ਕੇ ਨਾ ਗੱਲ ਕਹੀਂ। ਯਾਰ ਆਪਣਾ ਖੂਨ ਦਾ ਰਿਸ਼ਤਾ, ਮਸੇਰ ਆ ਆਪਾਂ, ਮੇਰੇ ਹੱਥ ਟੁੱਟ ਜਾਣ ਜੇ ਮੈਂ ਤੈਨੂੰ ਪਟੇ ਮਾਰਾਂ ਤਾਂ। ਪਟੇ ਮਾਰਨ ਦਾ ਕੰਮ ਤਾਂ ਗੁਲਸ਼ਨ ਹੋਰਾਂ ਦਾ, ਪਟੇ ਛੋਟੇ ਵੀਰ ਤੁਹਾਡੇ ਉਹੀ ਮਾਰਨਗੇ, ਮੈਂ ਤਾਂ ਮੂੰਹ ਵੀ ਪਾਸੇ ਕਰ ਲੈਣਾ, ਮੇਰੇ ਤੋਂ ਨਹੀਂ ਵੇਖਿਆ ਜਾਣਾ।
ਜਨਾਬ, ਤੁਸੀਂ ਸਾਡੇ ਪਟੇ ਮਾਰਨੇ ਹੀ ਮਾਰਨੇ ਆ। ਤੁਸੀਂ ਕਿਤੇ ਸੁੱਖ ਬੈਠੇ ਜੇ ਕਿ ਜੇ ਤੁਸੀਂ ਨਾ ਮਾਰੇ ਤੇ ਗੁਨਾਹਗਾਰ ਹੋ ਜਾਓਗੇ? ਪਰ ਔਰਾਂ ਕਿਤੇ ਮਾਰ ਦਿਓ, ਅਸੀਂ ਚੀਕਾਂ ਮਾਰੀ ਜਾਵਾਂਗੇ ਅੰਦਰੋਂ।
ਉਹ ਬੱਲੇ ਆ ਤੇਰੇ, ਤੇਰੀਆਂ ਚੀਕਾਂ ਦੇ ਚੱਕਰ 'ਚ ਮੈਂ ਆਪਦੇ ਤਾਰੇ ਪਟਾਲਾਂ। ਚੋਣ ਜਾਬਤਾ ਲੱਗਾ ਹੋਇਆ, ਸਾਨੂੰ ਕੱਲੀ ਕੱਲੀ ਚੀਜ਼ ਦਾ ਹਿਸਾਬ ਦੇਣਾ ਪੈਂਦਾ।
ਪਟਿਆਂ ਦਾ ਵੀ?
ਹਾਂ, ਪਟਿਆਂ ਦਾ ਵੀ, ਚੀਕਾਂ ਦਾ ਵੀ, ਸਾਰੀਆਂ ਚੀਜ਼ਾਂ ਦਾ।
ਵੀਰ ਜੀ ਨਹੀਂ ਹੁੰਦਾ ਹੁਣ ਤੇਰਾ ਕਿਸੇ ਗੱਲ ਤੇ, ਹੁਣ ਤੇ ਕਿਤੇ ਧਰਤੀ ਵੇਲ ਲੈ ਜੇ ਨਾ ਤੇ ਫਿਰ ਬਚਾ ਹੀ ਆਪਣਾ।
ਓਏ ਟਾਈਮ ਨਾ ਬਰਬਾਦ ਕਰੋ। ਸਿਆਣੇ ਕਹਿੰਦੇ ਜਿਹਨੇ ਟਾਈਮ ਖੰਝਾਇਆ ਉਹਦੇ ਜਿੱਡਾ ਮੂਰਖ ਕੋਈ ਨਹੀਂ।
ਜਨਾਬ, ਸਿਆਣੇ ਵੀ ਕਮਲੀ ਘੋਟ ਗਿਆ ਕਿ ਇਹ 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਇੱਥੇ ਤੇ 100 ਦਿਨ ਚੋਰ ਦਾ ਵਾ, ਫੇਰ ਅਗਲਾ 100 ਦਿਨ ਚੋਰ ਦਾ ਵਾ। ਸਾਧਾਂ ਨੂੰ ਤਾਂ 2-4 ਮਿੰਟ ਹੀ ਮਿਲਦੇ ਆ।
ਓ ਯਾਰ, ਤੁਸੀਂ 2-4 ਮਿੰਟ ਦੇ ਚੱਕਰ 'ਚ ਨਾ ਆਪਦੇ ਤੇ ਕੇਸ ਪਵਾ ਲੈਣਾ। ਥੋੜੇ ਬਹੁਤ ਪੈਸਿਆਂ ਦਾ ਜੁਗਾੜ ਕਰੋ, ਜਿੰਨੇ ਵੀ ਹੁੰਦੇ ਜੀ। ਮੈਂ ਐਸਐਸਪੀ ਸਾਹਿਬ ਨੂੰ ਕਹਿ ਕੇ ਨਾ ਕੰਪਿਊਟਰ ਤੇ 2-4 ਪਟਿਆਂ ਦੀ ਐਂਟਰੀ ਘੱਟ ਪਵਾ ਦੂੰ, ਪਰ ਖਾਣੇ ਤੁਹਾਨੂੰ ਪੂਰੇ ਪੈਣਗੇ, ਫਿਰ ਕਹੋਗੇ ਦੱਸਿਆ ਨਹੀਂ।
ਹੋ ਜਾਂਦਾ ਹੈ। ਜਨਾਬ, 2 ਮਿੰਟ ਦਿਓ ਸਾਨੂੰ, ਉਹਦੇ ਨਾਲ ਗੱਲ ਕਰ ਆਈਏ।
ਓ ਜਾ ਯਾਰ, ਇਸੇ 2-4 ਮਿੰਟਾਂ ਦੇ ਚੱਕਰ 'ਚ ਨਾ ਹੁਣ ਤੱਕ ਤੁਹਾਡਾ ਮਾਸ ਵੀ ਸੁੰਨ ਹੋ ਜਾਣਾ ਸੀ। ਜਾਓ ਮਿਲ ਲਓ ਜਾ ਕੇ ਉਹਨੂੰ, ਬਾਹਾਂ ਆਕੜੀਆਂ ਤੁਹਾਡੀਆਂ ਉਹਦੇ ਮਿਲ।
ਗੱਲ ਸੁਣ, ਤੂੰ ਚੰਗੀ ਕੀਤੀ ਸਾਡੇ ਨਾਲ ਬੁੱਢ ਬਲੇਟਾ ਜਿਹਾ। ਅਸੀਂ ਤਾਂ ਤੈਨੂੰ ਬੰਦਾ ਹੀ ਬੜਾ ਦਲੇਰ ਸਮਝਦੇ ਹਾਂ, ਤੂੰ ਤਾਂ ਇੱਕੋ ਪਟੇ ਨਾਲ ਬੁੰਦ ਲੱਗਿਆ। ਇਹੋ ਜੀ ਮੇਰਾ ਉਤਲੇ ਲੈਵਲ ਦਾ ਜ਼ਮੀਰ ਆ, ਉਹ ਉੱਤੇ ਬੁੱਲੇ ਪੈ ਗਿਆ ਸੀ ਕਿਤੇ ਜਿਹੜਾ ਥੱਲੇ ਹੀ ਨਹੀਂ ਆਇਆ। ਅਹੇ ਅਣਖ ਸੁਣੀ ਜੇ ਵਿਖਾਵਾਂਗੇ ਵੀ। ਉਹ ਤੇਰੀ ਕੁੱਟ-ਕੁੱਟ ਕੇ ਦਮੂਸਿਆਂ ਨਾਲ ਭਰੀ ਅਣਖ ਤੇ ਇੰਜ ਉੱਡੀ ਜਿੱਦਾਂ ਕੰਜੂਸਾ ਘਰੋਂ ਕਾਂ ਉੱਡਦਾ ਵਾ। ਹੈ ਕਿੱਥੇ ਗਈ ਤੇਰੀ ਅਣਖ? ਸਾਨੂੰ ਫਸਾ ਕੇ ਤੇ ਆਪ ਚੱਲਿਆ।
ਤੇ ਮੈਂ ਸੁੱਕਾ ਚੱਲਿਆ ਆ। ਅਗਲਿਆਂ ਪਹਿਲਾ ਹੀ ਵਾਰ ਮੇਰੀ ਅਣਖ ਤੇ ਕੀਤਾ, ਮੋਟਰਸਾਈਕਲ ਤੇ ਬਹਿਣ ਜੋਗਾ ਨਹੀਂ ਛੱਡਿਆ। ਮੈਨੂੰ ਪਤਾ ਨਾ ਘਰ ਮੈਂ ਕਿਤਨਾ ਪਹੁੰਚਣਾ। ਫੇਸਬੁੱਕ ਤੇ ਲੜ ਲਾ, ਇੰਸਟਾਗ੍ਰਾਮ ਤੇ ਲੜ ਲਾ, ਮੈਂ ਸਾਰੀ ਦਿਹਾੜੀ ਤੁਹਾਨੂੰ ਵਾਰੇ ਨਹੀਂ ਆਉਣ ਦੇਣਾ। ਨਹੀਂ ਕਦੀ ਕੁੱਟ ਖਾਧੀ, ਨਹੀਂ ਝੱਲੀ ਗਈ। ਮੈਨੂੰ ਥੋੜਾ ਪਤਾ ਸੀ ਵੀ ਇੰਨਾ ਸਾੜ ਪੈਂਦਾ ਹੈ। ਨਾਲੇ ਗੱਲ ਸੁਣੋ, ਤੂੰ ਤੇ ਨਾ ਕਾਨੂੰਨ ਦੀ ਸਾਨੂੰ ਸ਼ਹਿ ਆ, ਕਾਨੂੰਨ ਸਾਡੇ ਵੱਲ ਆ। ਦਾਲ ਆਉਣ ਤੋਂ ਬਾਅਦ ਕਾਨੂੰਨ ਤੇਰਾ ਐਂ ਬਦਲਿਆ ਜਿੱਦਾਂ ਉਮੀਦਵਾਰ ਨੂੰ ਟਿਕਟ ਨਾ ਮਿਲੇ ਤੇ ਪਾਰਟੀ ਬਦਲ ਦਿੰਦਾ। ਉਹ ਤੁਸੀਂ ਗਵਾਹਾਂ ਦੇ ਥਾਣੇ 'ਚ ਪਟੇ ਮਰਵਾਉਂਦੇ ਜੇ। ਜੇ ਤੁਹਾਡੇ ਨਾਲ ਮੈਂ ਕੋਰਟਾਂ ਕਚਹਿਰੀਆਂ ਚੱਲ ਜਾਂਦਾ, ਤੁਸੀਂ ਤੇ ਮੈਨੂੰ ਫਾਈਲ ਲਵਾ ਦੇਣਾ ਸੀ। ਲੈ ਤੁਰ ਜਾਓ ਇੱਥੋਂ, ਦਿਨਾਂ ਤੇ ਪਾ ਕੇ ਰਸਤਾ ਜੇ ਚਵਲ ਜੇ।